ਭਾਜੀ, ਕੀ ਨਾਮ ਹੈ?
ਮੇਰਾ ਨਾਮ ਜੀ ਡਾਕਟਰ ਗੁਰਨਿਸ਼ਾਨ ਸਿੰਘ।
ਸ਼ਾਮ ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਬੇਟੀ ਨੇ ਜਿਹੜਾ ਬੜਾ
ਬਹੁਤ ਮਾਣ ਦੀ ਗੱਲ ਹੈ ਸਾਡੇ ਲਈ, ਬਹੁਤ ਪ੍ਰਾਊਡ ਫੀਲ ਕਰਦੇ ਹਾਂ ਬੱਚੀ ਤੇ ਵੀ ਤੇ ਪਰਿਵਾਰ ਤੇ ਵੀ। ਬਹੁਤ ਤਗੜਾ ਲੜਕੀ ਨੇ ਫੈਸਲਾ ਲਿਆ ਸੀ ਸਾਡੀ ਬੇਟੀ ਨੇ, ਜਿਹਦਾ ਪੂਰੇ ਦੁਨੀਆ 'ਚ ਨਾਂ ਰੋਸ਼ਨ ਕੀਤਾ, ਤੇ ਉਹਦੇ ਫੈਸਲੇ ਲੈਣ ਨਾਲ ਜਿਹੜਾ ਅੱਜ ਸਰਕਾਰ ਨੇ ਆਪਣਾ ਫੈਸਲਾ ਲਿਆ, ਉਹ ਹੋਰ ਵੀ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ ਜੀ ਸਾਡੇ ਲਈ। ਬਾਕੀ ਪਰਿਵਾਰ ਬਹੁਤ ਚੜ੍ਹਦੀ ਕਲਾ ਹੈ ਜੀ।
ਜਿਸ ਤਰ੍ਹਾਂ ਹੁਣ ਪਰਿਵਾਰ ਦੇ ਸਭ ਜਥੇਬੰਦੀਆਂ ਵੀ ਆ ਰਹੀਆਂ, ਸਨਮਾਨਿਤ ਕਰਦੇ ਪਏ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਮੈਂ ਹੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਬਾਕੀ ਸਾਰੇ ਜਥੇਬੰਦੀਆਂ ਦਾ ਵੀ, ਜਿਨ੍ਹਾਂ ਨੇ ਐਨ ਮੌਕੇ ਤੇ ਡਿਸੀਜਨ ਲਿਆ ਤੇ ਇਹਨਾਂ ਨਾਲ ਰਾਬਤਾ ਕੀਤਾ ਭਾਜੀ ਹੋਣਾ ਨਾਲ, ਤੇ ਜਿਹਦਾ ਕਰਕੇ, ਜਿਹਦੀ ਬਦੌਲਤ ਅੱਜ ਜਿਹੜਾ ਵਾ ਗਾਂਹ ਸਰਕਾਰ ਨੇ ਜਿਹੜਾ ਆਪਣਾ ਫੈਸਲਾ ਲਿਆ ਵਾ ਕਿ ਹੁਣ ਕਕਾਰਾਂ ਦੀ ਜਿਹੜੀ ਆ ਮਨਾਹੀ ਨਹੀਂ ਹੋਏਗੀ, ਆਉਣ ਵਾਲੇ ਸਮੇਂ 'ਚ ਸਿੱਖ ਬੱਚੇ ਪੇਪਰ ਦੇ ਸਕਣਗੇ ਕਿਤੇ ਵੀ, ਕਿਹੜੀ ਸਟੇਟ 'ਚ ਵੀ। ਹਾਂਜੀ।
ਹੋਰ ਭਾਜੀ, ਕਿਸ ਤਰ੍ਹਾਂ ਕਿਵੇਂ ਦੇਖਦੇ ਹੋ, ਬੇਟੀ ਨੇ ਬੜਾ ਵੱਡਾ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਅੱਜ ਸਿੰਘ ਜਥੇਬੰਦੀ ਤੁਹਾਡੇ ਕੋਲ ਪਹੁੰਚ ਰਹੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਟੀ ਨੇ ਜਿਹੜਾ ਵੀ ਫੈਸਲਾ ਲਿਆ, ਅਸੀਂ ਉਸ ਫੈਸਲੇ ਤੋਂ ਬੜੇ ਖੁਸ਼ ਹਾਂ, ਤੇ ਜਿਹੜਾ ਇਸ ਫੈਸਲੇ ਤੋਂ ਬਾਅਦ ਸਰਕਾਰਾਂ ਨੇ ਆਪਣਾ ਫੈਸਲਾ ਲਿਆ ਵਾ, ਉਹ ਵੀ ਸਾਨੂੰ ਬੜਾ ਵਧੀਆ ਲੱਗਾ ਕਿ ਜਿਹੜੇ ਆਉਣ ਵਾਲੇ ਬੱਚੇ ਆ, ਉਹਨਾਂ ਦਾ ਭਵਿੱਖ ਜਿਹੜਾ ਵਾ, ਜਾਂ ਸਿੱਖ ਬੱਚੇ ਆ, ਜਿਹੜਾ ਬੱਚਿਆਂ ਨੇ ਅੰਮ੍ਰਿਤ ਛਕੇ ਆ, ਉਹ ਆਪਣੇ ਕਕਾਰ ਪਹਿਨ ਕੇ ਪੇਪਰ ਦੇ ਸਕਿਆ ਕਰਨਗੇ। ਤੇ ਨਾਲ ਦੀ ਨਾਲ ਮੈਂ ਸਾਰੇ ਜਥੇਬੰਦੀਆਂ ਦਾ, ਸਾਰੀਆਂ ਅਹ, ਜਿੰਨੀਆਂ ਵੀ ਸਾਡੀਆਂ ਪੋਲੀਟੀਕਲ ਪਾਰਟੀਆਂ ਪਾਰਟੀਆਂ ਵਾ, ਉਹਨਾਂ ਸਾਰਿਆਂ ਦੇ ਧੰਨਵਾਦ ਕਰਦਾ ਕਿ ਸਾਰੀਆਂ ਹੀ ਪਾਰਟੀਆਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ। ਧੰਨਵਾਦ ਸਾਡੇ ਨਗਰ ਫੇਲੋਕਿਆਂ ਦਾ। ਸਾਡੇ ਫੇਲੋਕੇ ਨਗਰ ਨੇ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਆ, ਜਿੱਥੇ ਜਿੱਥੇ ਬੈਠੇ ਸਾਡੇ ਪੰਜਾਬੀ ਆ, ਮੈਂ ਉਹਨਾਂ ਦਾ ਰਿਣੀ ਆ, ਧੰਨਵਾਦੀ ਆ, ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦੇ ਮਾਧਿਅਮ ਦੇ ਨਾਲ ਮਤਲਬ ਸਾਡਾ ਬੜਾ ਹੀ ਸਹਿਯੋਗ ਦਿੱਤਾ ਤੇ ਸਾਨੂੰ ਇਨਸਾਫ ਦਿਵਾਉਣ ਵਾਸਤੇ ਆਵਾਜ਼ ਉਠਾਈ ਆ। ਸੋ ਇੰਨੀਆਂ ਹੀ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਪਿੰਡ ਦੀ ਜਿਹੜੀ ਬੇਟੀ ਆ, ਉਹ ਉਹਦੇ ਜਿਹੜਾ ਧਿਆਨ ਤੋਂ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਸਰਕਾਰ ਨੇ ਕਿਹਾ ਵਾ ਕਿ ਸਾਰੇ ਬੱਚਿਆਂ ਨੇ ਜਿਹੜੇ ਕਕਾਰ ਸਮੇਤ ਜਿਹੜੇ ਪੇਪਰ ਪ੍ਰੀਖਿਆ ਦੇਊਗੀ, ਕਿਵੇਂ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬੇਟੀ ਸਾਡੀ ਰਾਜਸਥਾਨ ਦੇ ਵਿੱਚ ਪੇਪਰ ਦੇਣ ਵਾਸਤੇ ਗਈ ਸੀ, ਉਹਨਾਂ ਨੂੰ ਅੰਦਰ ਨਹੀਂ ਬੈਠਣ ਦਿੱਤਾ। ਕਹਿੰਦੇ ਸੀ ਕਿ ਆਪਣੇ ਜਿਹੜੇ ਤੁਹਾਡੇ ਇਹ ਸ਼ਸਤਰ ਕਕਾਰ ਵਗੈਰਾ ਨੇ, ਇਹਨੂੰ ਉਤਾਰ ਕੇ ਆਓ। ਉਸ ਤੋਂ ਬਾਅਦ ਜੋ ਵੀਡੀਓ ਹੈ ਉਹ ਵਾਇਰਲ ਹੋਈ ਔਰ ਮੀਡੀਆ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਇਹਨੂੰ ਇੱਕ ਵੱਡੇ ਪਲੇਟਫਾਰਮ ਤੇ ਲਿਆ ਕੇ ਵਰਲਡ ਦੇ ਵਿੱਚ ਇਹਨੂੰ ਫੈਲਾਤਾ। ਔਰ ਉਸ ਤੋਂ ਬਾਅਦ ਸਰਕਾਰਾਂ ਨੇ ਹੁਣ ਇਹ ਪਰਮਿਸ਼ਨ ਦੇ ਦਿੱਤੀ ਕਿ ਅੱਗੇ ਤੋਂ ਕੋਈ ਵੀ ਗੁਰਸਿੱਖ ਬੱਚਾ ਜਿਹੜਾ ਪੇਪਰ ਦੇਣ ਲਈ ਜਾਏਗਾ, ਉਹ ਕਕਾਰ ਪਾ ਕੇ ਅੰਦਰ ਬੈਠ ਸਕਦਾ। ਔਰ ਸਾਨੂੰ ਇਸ ਬੇਟੀ ਤੇ ਬਹੁਤ ਮਾਣ ਹੈ ਕਿ ਇਸਨੇ ਇੱਕ ਇੰਨੀ ਵੱਡੀ ਜੱਜ ਦੀ ਪੋਸਟ ਨੂੰ ਛੱਡ ਕੇ ਸਿੱਖੀ।